ਸਾਢੇ ਬਾਰਾਂ ਕਰੋੜ ਦੀ ਹੈਰੋਇਨ ਸਮੇਤ ਤਿੰਨ ਕਾਬੂ। STF ਨੇ ਨਸ਼ਾ ਤਸਕਰੀ ਦੇ ਖਿਲਾਫ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ। STF ਨੇ ਗੁਪਤ ਸੂਚਨਾ ਉੱਤੇ ਤਰਨਤਾਰਨ ਦੇ ਭਿੱਖੀਵਿੰਡ ਤੋਂ ਕਾਰ ਸਵਾਰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਦੋ ਕਿਲੋ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ। Police ਮੁਤਾਬਕ ਇਹਨਾਂ ਦੀ ਗ੍ਰਿਫਤਾਰੀ ਨਾਲ Ludhiana, ਅੰਮ੍ਰਿਤਸਰ, ਜਲੰਧਰ, ਮੋਗਾ ਏਰੀਏ ਵਿੱਚ ਨਸ਼ਾ ਤਸਕਰੀ ਵਿੱਚ ਸਪਲਾਈ ਟੁੱਟੀ ਹੈ। ਇਸ ਤਰ੍ਹਾਂ Ludhiana ਦੀ ਬਸਤੀ ਜੋਧੇਵਾਲ ਏਰੀਏ ਤੋਂ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਾਬੂ ਕਰਕੇ ਉਸ ਕੋਲੋਂ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉਸ ਦਾ ਵੀ ਉਪਰੋਕਤ ਦੋਸ਼ੀਆਂ ਨਾਲ ਲਿੰਕ ਹੈ। ਫੜੀ ਗਈ ਹੈਰੋਇਨ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਰੀਬ ਸਾਢੇ ਬਾਰਾਂ ਕਰੋੜ ਰੁਪਏ ਦੀ ਕੀਮਤ ਦੱਸੀ ਜਾਂਦੀ ਹੈ। ਇਸ ਸੰਬੰਧੀ ਸਨੇਹਦੀਪ ਸ਼ਰਮਾ ਏਆਈਜੀ STF ਨੇ ਜਾਣਕਾਰੀ ਦਿੱਤੀ। Ludhiana ਤੋਂ Ajit WebTV ਲਈ ਰੁਪੇਸ਼ ਕੁਮਾਰ ਦੀ ਰਿਪੋਰਟ।
STF Ludhiana ਟੀਮ ਨੇ ਇੱਕ ਬੇਸਿਕ ਇਨਫੋਰਮੇਸ਼ਨ ਤੋਂ ਡਿਵੈਲਪ ਕਰਦਿਆਂ ਹੋਇਆਂ ਦੋ ਜਿਹੜੇ ਨੇ ਆਦਮੀ ਇੱਕ ਮੇਜਰ ਸਪਲਾਈ ਚੇਨ ਦੇ ਵਿੱਚੋਂ, ਜਿਹੜੇ ਕਿ middle part of the supply chain ਨੇ, ਉਹਨਾਂ ਨੂੰ ਭਿੱਖੀਵਿੰਡ ਏਰੀਏ ਤੋਂ ਤਰਨਤਾਰਨ ਡਿਸਟ੍ਰਿਕਟ 'ਚ ਅਰੈਸਟ ਕੀਤਾ, ਜਿਨ੍ਹਾਂ ਕੋਲੋਂ ਦੋ ਕਿਲੋ ਤਿੰਨ ਸੌ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਹੈ। ਇਹ ਵਿਅਕਤੀ Ludhiana, Jalandhar and surrounding areas ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਔਰ ਕਾਫੀ ਸਮੇਂ ਤੋਂ ਡਰੱਗ ਸਪਲਾਈ ਕਰ ਰਹੇ ਸੀਗੇ ਔਰ ਲੁਧਿਆਣੇ ਦੇ ਵਿੱਚ ਇਹਨਾਂ ਦਾ ਕਾਫੀ ਬੇਸ ਸੀਗਾ, ਕੰਜ਼ਿਊਮਰ ਬੇਸ, ਔਰ ਇਸੇ ਕਰਕੇ ਅਸੀਂ ਇੱਥੋਂ ਕਰਦੇ ਬੈਕ ਟਰੈਕ ਕਰਦੇ ਹੋਇਆਂ ਇਹਨਾਂ ਨੂੰ ਗ੍ਰਿਫ- ਗ੍ਰਿਫਤਾਰ ਕੀਤਾ। ਇਹਨਾਂ ਨੇ ਜਿਹੜੀ ਹੈਗੀ ਹੈ ਕਾਰ ਦੇ ਵਿੱਚ ਭਜਾਉਣ ਦੀ ਕੋਸ਼ਿਸ਼ ਕੀਤੀ, ਈਵਨ ਕਿ ਕਾਫੀ ਸਿਵਲੀਅਨਸ ਤੇ ਆਮ ਟ੍ਰੈਫਿਕ ਨੂੰ ਰਿਸਕ ਵਿੱਚ ਪਾਇਆ, Police ਪਾਰਟੀ ਨੂੰ ਰਿਸਕ 'ਚ ਪਾਇਆ, and after hot chase in Bhikhiwind area in Tarn Taran they were apprehended.
Pakistan ਤੋਂ ਹੈਰੋਇਨ ਆਉਂਦੀ ਹੈ, ਕਿੱਥੋਂ ਆਉਂਦੀ ਹੈ?
ਹਾਂਜੀ, ਇਹ ਜਿਹੜੀ ਇਹ ਪਿਛਲੇ ਇਸ ਤੋਂ ਵੀ ਅਸੀਂ ਟਰੈਕ ਕੀਤਾ ਹੈਗਾ ਜਿਹੜਾ ਸਪਲਾਈ ਚੇਨ, ਉਹਦੇ ਬਾਰੇ ਡਿਟੇਲ ਨਹੀਂ ਦੱਸੀ ਜਾ ਸਕਦੀ ਅਜੇ। ਅ, ਉਹ ਅਲਟੀਮੇਟਲੀ ਪਾਕਿਸਤਾਨ ਤੋਂ ਹੀ ਜੁੜੇ ਹੋਏ ਨੇ।
ਸਰ, ਕਿੱਥੋਂ ਰਹਿਣ ਵਾਲੇ ਜੀ?
ਇਹ ਭਿੱਖੀਵਿੰਡ ਦੇ ਰਹਿਣ ਵਾਲੇ ਜੀ।
ਇਹਨਾਂ ਦੇ ਨਾਮ ਕੀ ਹੈ?
ਇਹਨਾਂ ਦੇ ਜਿਹੜੇ ਨਾਂ ਜੀ, ਅ, ਇੱਕ ਤਾਂ ਗੁਰਜੰਟ ਸਿੰਘ ਨਾਂ ਜੀ ਸਤਾਈ ਸਾਲ ਦਾ, ਇੱਕ ਧਰਮਵੀਰ ਹੈ, ਉਹ ਉਸ ਤੋਂ ਥੋੜ੍ਹਾ ਜਿਹਾ ਵੱਡਾ, ਇਕੱਤੀ ਇਅਰਸ ਦਾ।
ਸਰ, ਇਹ ਫੜੇ ਕਿੱਦਾਂ ਗਏ?
ਇਹ ਇਹ ਜਦੋਂ ਸਾਨੂੰ ਟਿਪ ਆਫ ਮਿਲੀ ਸੀ, ਐਫ ਆਈ ਆਰ ਰਜਿਸਟਰ ਕਰਕੇ ਇਹਨਾਂ ਫੜਨ ਦੀ ਕੋਸ਼ਿਸ਼ ਕੀਤੀ ਗਈ। ਇਹਨਾਂ ਨੇ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ ਐਂਡ Police ਪਾਰਟੀ ਨੇ ਚੇਜ਼ ਕਰਕੇ ਇਹਨਾਂ ਨੂੰ ਫੜਿਆ। ਇਹਨਾਂ ਹੋਰ ਵੀ ਬੰਦੇ ਸ਼ਾਮਲ ਨੇ ਔਰ ਇਹਨਾਂ ਦਾ ਨੈਟਵਰਕ ਜਿਹੜਾ ਲੁਧਿਆਣਾ ਵਿੱਚ ਸੀ, ਅਸੀਂ ਉਹ ਤੋਂ ਚਾਰ ਤੋਂ ਪੰਜ ਵਿਅਕਤੀ ਅਰੈਸਟ ਕਰ ਚੁੱਕੇ ਹਾਂ ਇਸ ਚੇਨ ਦੇ ਪਹਿਲਾਂ ਹੀ, ਜਿਹੜੇ ਕਿ ਇਹਨਾਂ ਤੋਂ ਸਮਾਨ ਲੈ ਕੇ ਫਰਦਰ ਡਿਸਟਰੀਬਿਊਟ ਕਰਦੇ ਸੀਗੇ। ਔਰ ਸੋ ਇਸ ਕਰਕੇ ਇਹ ਮਿਡਲ ਆਫ the chain ਨੇ। ਇਹਨਾਂ ਦਾ ਅਗਲਾ ਨੈਟਵਰਕ ਵੀ ਫੜਿਆ ਜਾ ਚੁੱਕਾ, ਇਹ ਖੁਦ ਵੀ ਫੜੇ ਜਾ ਚੁੱਕੇ। ਇਹਨਾਂ ਦਾ ਬੈਕ ਜਿਹੜਾ ਵਾ, ਜਿੱਥੋਂ ਸਪਲਾਈ ਆ ਰਹੀ ਹੈ, ਉਹ ਅਸੀਂ ਆਇਡੈਂਟੀਫਾਈ ਕਰ ਲਿਆ ਐਂਡ ਉਹ ਵੀ ਇਨ ਦਾ ਅਸੀਂ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ, we are trying to nab them at the earliest possible.
ਜਿਹੜਾ ਨੈਟਵਰਕ ਆ, ਪੂਰੇ ਪੰਜਾਬ ਤੋਂ ਇਲਾਵਾ ਹੋਰ ਵੀ ਕਿਤੇ ਹੋਰ?
ਵੇਖੋ ਜੀ, ਕਾਫੀ ਮੇਜਰ ਟਾਊਨਸ ਨੂੰ ਇਹ ਕਵਰ ਕਰਦੇ ਆ, ਅੰਮ੍ਰਿਤਸਰ, ਜਲੰਧਰ, Ludhiana, ਮੋਗਾ, ਇਸ ਏਰੀਆ ਤੱਕ ਸਾਰੇ ਸਪਲਾਈ ਦਿੰਦੇ ਸੀਗੇ ਐਂਡ ਅੱਗੇ ਪੈਡਲਰਸ ਨੂੰ ਸਪਲਾਈ ਦਿੰਦੇ ਸੀਗੇ।
ਹਾਂਜੀ, ਉਹ ਤੀਸਰਾ ਅਲੱਗ ਮੁਕੱਦਮਾ ਰਜਿਸਟਰ ਹੋਇਆ ਜੀ। ਉਹ ਤੇ- ਤੇ ਜਿਹੜਾ ਹੈਗਾ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਉਹ ਤੋਂ, ਮਨਦੀਪ ਸਿੰਘ ਤੋਂ, ਲੁਧਿਆਣੇ ਤੋਂ। ਉਹ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨਾਲ ਜੁੜੇ ਹੋਏ ਨੇ। ਉਹ ਅਸੀਂ ਰਿਕਾਰਡ ਸਾਰਾ ਤਰਨਤਾਰਨ ਤੋਂ ਕਢਵਾ ਰਹੇ ਹਾਂ ਜੀ। ਉਹ ਡਿਟੇਲ ਸਾਡੇ ਕੋਲ ਸਾਹਮਣੇ ਆ ਜਾਏਗੀ ਤੇ ਪਤਾ ਲੱਗਾ। ਇਹ ਢਾਈ ਤਿੰਨ ਸਾਲ ਤੋਂ ਕੰਮ ਕਰ ਰਹੇ ਜੀ।